ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਿੱਚ। ਫਤਿਹਗੜ੍ਹ ਕੋਰੋਟਾਣਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਮੋਹਣੀ ਵੀਰ ਦੇ ਕੋਲੇ ਪਹੁੰਚੇ ਆ, ਕਰਦੇ ਗੱਲਬਾਤ ਦੋ ਜਾਨਵਰਾਂ ਬਾਰੇ। ਮੋਹਣੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ, ਚੜ੍ਹਦੀ ਕਲਾ ਵੱਡੇ ਭਰਾ।
ਸਿੱਧਾ ਠੀਕ ਆ?
ਮੈਂ ਨਾ ਬਾਬੇ ਨਾਨਕ ਦੀ ਕਿਰਪਾ।
ਮੋਹਣੀ ਬਾਈ ਪਰ ਬੈਠ ਦੀ ਕੀ ਡਿਟੇਲ ਆ ਬਈ ਜਰਸੀ ਜੀ?
ਵੀਰੇ ਦੂਜਾ ਸੂਆ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ ਵੀਰੇ, ਚੌਥਾ ਦਿਨ ਵੀਰੇ।
ਚੌਥਾ ਦਿਨ ਹੈ,
ਕੋਈ ਇਹਨੂੰ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ, 15 ਕਿਲੋ ਆ ਵੀਰੇ ਦੋ ਟਾਈਮਾਂ ਦਾ।
ਠੀਕ ਆ, ਤੇ ਐਨ ਤਿਆਰ ਜਮਾਂ। ਦੁੱਧ ਕਿੰਨਾ ਦੇ ਦੂਗੀ ਪੀਕ ਲੈਵਲ ਦਾ ਬਾਈ?
ਬਿਲਕੁਲ ਬਾਈ, ਦੁੱਧ ਨੂੰ 18-19 ਕਿਲੋ ਦੇਣਾ ਚਾਹੀਦਾ।
ਤੇ ਵੀਰੇ ਵੱਛਾ ਮਗਰ ਕਿ ਵੱਛੀ ਬਾਈ?
ਨਹੀਂ ਬੱਚਾ ਵੱਡੇ ਵੀਰੇ।
ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ 45,000 ਰੁਪਿਆ, ਲੈਣ ਦੇਣ 45,000 ਤਾਂ ਵਾ, ਵੈੜ ਸੀ 55-56,000 ਦੀ।
ਹਾਂ
ਜਿਹੜਾ ਇਹਦੇ ਚ ਨੁਕਸਾ ਥੋੜਾ ਜਿਹਾ ਵੱਡੇ ਵੀਰੇ, ਉਹ ਇਹਦੇ ਵਿੱਚ ਥੋੜਾ ਜਿਹਾ ਨਾ ਹੱਥ ਭਿਉਂਦੀ ਆ, ਸਰੂ ਆ ਵੀਰੇ ਮਾੜਾ ਜਿਹਾ, ਆ ਤਲੀ ਭਿਉਂਦੀ ਵੀਰੇ, ਹੋਰ ਕੋਈ ਨੁਕਸ ਨਹੀਂ ਕੋਈ।
ਦੱਸ ਦੇ ਮਾੜਾ ਜਿਹਾ ਭਰਾਵਾਂ ਨੂੰ, ਦੱਸ ਦੇ ਬਾਈ ਬਣ ਕੇ। ਅੱਛਾ, ਤਲੀ ਪਿਉਂਦੀ ਆ ਵੀ ਮੰਨ ਲਾ ਜਦੋਂ ਚੋਣਾ ਵਾ ਤੋਂ ਮਾੜਾ ਪਾਸੇ ਦਾ ਤਲੀ ਆ, ਉੱਪਰ ਨਿਕਲਦਾ ਧਾਰ ਤਾਂ ਨਹੀਂ ਬਾਈ?
ਹੈ ਇਹ ਧਾਰ ਨਹੀਂ ਬਾਈ, ਹੱਥ ਭਿਉਂਦੀ ਮਾੜਾ ਮਾੜਾ, ਜਿਵੇਂ ਆਪਾਂ ਕਹੀਏ ਸੈੱਲ ਜੀ ਵਿਖਾਉਂਦੀ ਆ, ਸਹਿਮਦੀ ਆ ਮਾੜਾ ਮਾੜਾ, ਉਵੇਂ ਕੋਈ ਚੱਕਰ ਨਹੀਂ।
ਹਾਂ ਵੀ ਮਾੜਾ ਸਿਮਦੀ ਆ। ਓਕੇ ਓਕੇ, ਉਹ ਤਾਂ ਕੋਈ ਚੱਕਰ ਨਹੀਂ।
ਬਾਲਟੀ 'ਚ ਦੁੱਧ ਪੈਂਦਾ ਵੱਡੇ ਵੀਰੇ, ਕੋਈ ਨੁਕਸ ਨਹੀਂਗਾ।
ਵਾਹ ਠੀਕ ਆ ਬਈ। ਤੇ 45 ਚੋਂ ਮਾਨਤਾਨ ਵੀਰੇ ਯਾਰ ਥੋੜੀ ਮਾੜੀ ਖੋਲ ਕੇ ਭਜਾ ਕੇ ਦਿਖਾ ਇਹਨੂੰ, ਭਾਈ ਦੀ ਵੀ ਕਿ ਨਹੀਂ?
ਹਾਂ ਬੜਾ ਨਹੀਂ, ਥੋੜਾ ਥੋੜਾ ਘਣਾ ਕਰ ਲੈ ਭਾਈ ਦੀ ਤਾਂ ਵੀਰੇ ਫੜੀ ਨਹੀਂ ਜਾਂਦੀ ਯਾਰ, ਇਹ ਦੋ ਜਣੇ ਆ ਕੇ ਫੜਦੇ ਆ ਇਹਨੂੰ।
ਲੈ ਵੀ ਮਿੱਤਰੋ,
ਹਾਂ ਨਾੜਾ ਨੂੜਾਂ ਵੇਖੀ ਇਹਦੀਆਂ।
ਲੈ ਵੀ ਮਿੱਤਰੋ, ਦੂਜਾ ਸੂਆ 15 ਕਿਲੋ ਬੋਲਾ ਲਾ ਲਿਓ, ਦੁੱਧ ਲਾ ਲਿਓ, ਐਨ ਤਿਆਰ ਆ ਕਰਮ ਵਾਲੀ ਦਾ। ਤੇ ਇਹ ਮਗਰਲੇ ਥਣ ਤੋਂ ਬਈ ਮਿਨਾਰ ਥੋੜਾ ਜਿਹਾ ਬੇਮਲੂਮੀ ਸ਼ਾਖ ਆ, ਉਹਦੇ ਨਾਲ ਇਹ ਜਿਹੜਾ ਹੱਥਲੀ ਗਿੱਲੀ ਕਰਦੀ, ਕਹਿਣ ਤੋਂ ਭਾਵ ਇਹ ਆ ਵੀ ਸਿਮਦਾ ਥਣ ਥੋੜਾ ਜਿਹਾ, ਉਹ ਦੱਸਣ ਦਾ ਨਿੱਜੀ ਫਰਜ਼ ਆ। ਵੈੜ ਚੰਗੀ ਆ ਮਿੱਤਰੋ, ਬਾਕੀ ਟਿਕਾਣਾ ਜਿਹੜਾ ਥਣ ਥੁਣ ਦੀ ਬਹੁਤ ਚੰਗੀ ਤੁਸੀਂ ਦੇਖ ਸਕਦੇ ਹੋ। 45,000 ਵਿੱਚੋਂ ਮਾਨਤਾਨ ਹੋ ਜਾਊਗਾ ਤੁਹਾਡਾ ਥੋੜਾ ਬਹੁਤਾ ਹੀ। ਗਾਂ ਨੂੰ ਲੇਵਾ ਬਹੁਤ ਚੰਗਾ, 15 ਕਿਲੋ ਦੁੱਧ ਵੀ ਤਿਆਰ ਆ। ਫਿਰ ਬਈ ਇਹ ਇਹੋ ਜੀ ਵੈੜ 45-42 ਹਜ਼ਾਰ ਨੂੰ ਤੋਕੜ ਗੱਭਣ ਹੋ ਕੇ ਵੇ ਟਿਕਾ ਕੇ ਦੁੱਧ ਪੀਆ ਜੇ, ਭੱਜ ਫਿਰ ਕੇ ਨੂੰ ਦੇ ਦਿਆ ਜੇ। ਤੇ ਬਾਈ ਆ ਇਹਦੇ ਬਾਰੇ ਕੀ ਡਿਟੇਲ ਆ?
ਇਹ ਦੰਦੋ ਖੀਰੀ ਆ ਵੀਰੇ, 14 ਮਹੀਨੇ ਦੀ ਉਮਰ ਆ ਵੀਰੇ।
ਠੀਕ ਹੈ, ਤੇ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦੇ ਬੰਨ ਕੇ ਚੱਲ ਲੈਣ ਦੇਣ 10,000 ਰੁਪਿਆ ਬਾਈ, ਕੋਈ ਗੱਲ ਨਹੀਂ ਮਾਨਤਾਨ ਬਾ, ਕੋਈ ਗੱਲ ਨਹੀਂ ਵੀਰੇ, ਦੇ ਦਿਆਂਗੇ ਮਾਨਤਾਨ ਨਾਲ।
ਜੇ ਕੋਈ ਜੋੜਾ ਲੈ ਲਵੇ, ਕਹਿੰਦੇ ਵੀ ਟੈਂਪੂ ਦਾ ਆਉਣਾ ਹੀ ਬਣਾਉਣੇ ਨੂੰ ਵੀ ਚੜਾ ਦੇ ਨਾਲ। ਠੀਕ ਆ ਬਾਈ। ਲੈ ਵੀ ਮਿੱਤਰੋ, ਵੱਛੀ ਚੰਗੀ ਆ, ਇਹ ਵੀ ਖੀਰੀ ਆ, 14 ਮਹੀਨੇ ਏਜ ਆ। ਤੇ ਬਾਈ ਅੱਜ ਆ ਦੋ ਜਾਨਵਰ ਸੀ ਬਾਈ ਮੋਹਣੀ ਦੇ ਕੋਲੇ ਪਿੰਡ ਫਤਿਹਗੜ੍ਹ ਕੋਰੋਟਾਣਾ ਦੇ ਵਿੱਚੋਂ ਵੀਡੀਓ ਦਿਖਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਬਾਈ ਦਾ ਕਰ ਲਓ ਨੰਬਰ ਨੋਟ ਦੁਕਾਨ ਲੈਣ ਲਈ, ਤੇ ਮੇਰਾ ਨੰਬਰ ਨੋਟ ਕਰ ਲਓ ਵੀਡੀਓ ਬਣਾਉਣ ਲਈ। ਕਰੀ ਵੀਰੇ ਨੰਬਰ।
9851 ਜੀ 74 48 ਵੀਰੇ, 9851 76 48 ਵੀਰੇ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂ, ਤੇ ਮੇਰਾ ਨੰਬਰ 84274724। ਧੰਨਵਾਦ, ਸ਼ੁਕਰੀਆ।